ਸਾਡੇ ਭਗਤ ਆ ਗਏ ਵਾ, ਵੇਖ ਸਕਦੇ ਜੋ ਤਾਂ ਵਾਲੀ ਮਾਤਾ ਸਾਡੀ। ਤੇ ਆਪਾਂ ਭਗਤ ਲੈਣ ਆ ਗਏ ਆ, ਮੰਮੀ ਪਾਪਾ। ਹੈਲੋ ਏਮਨ, ਹੈਲੋ। ਵੇਖੋ ਜੀ ਗਾਇਸ, ਭਗਤ ਆ ਗਏ। ਅਰੇ
ਹੋ ਨਹੀਂ ਕਿੱਦਾਂ ਪਾਵਨ
ਲੋ ਪੈਣ ਦੀ ਫੋਨ ਦੀ ਨਾ ਮਾਂ ਅੰਨੀਆਂ ਰੱਖਾਂ ਹੀ ਪ੍ਰਿਆ।
ਮੈਂ ਪਿੱਛੇ ਲੱਗਣਾ ਵਾ ਰੋਬਨ
ਤੇ ਆਪਾਂ
ਇਹਨਾਂ ਨੂੰ ਦਿਖ ਜਾਂਦੇ।
ਸਕਦੇ ਸਾਰੇ ਲੈਣ ਜਾਂਦੇ ਵਾ। ਵੇਖੋ ਮੰਮੀ ਹਣੀ ਅੱਗੇ ਵਾ, ਵੈਸੇ ਤੇ ਮੈਂ ਪਿੱਛੇ ਵਾਂ। ਤੁਹਾਨੂੰ ਹੁਣ ਉੱਥੇ ਜਾ ਕੇ ਮਿਲਦੇ, ਇੱਥੇ ਹਨੇਰਾ ਜਿਹਾ ਹੁੰਦਾ। ਗਾਇਸ ਵੇਖ ਸਕਦੇ ਜੋ ਜਾਣਨੇ ਵਾ, ਵੈਸੇ ਮੈਂ ਪਿੱਛੇ ਕਿਉਂਕਿ ਮੇਰੀ ਸ਼ਰਟ ਤਾਂ ਚੁੱਕੀ ਗਈ।
ਅੱਗੇ ਕਹਿੰਦੇ ਹੁਣ ਮੰਦਰ
ਰੋਜਾ ਇੱਧਰ ਦੀ ਬਣਾ। ਭਗਤ ਗਾਇਸ ਆ ਗਏ ਵਾ, ਵੇ ਸੰਗਤ ਆ ਜੀ। ਗਾਇਸ ਇੱਧਰ ਲੰਗਰ ਬਣਦਿਆ, ਇੱਧਰ ਆ ਕੀ ਕੁਲਚੇ ਬਣਾਉਂਦੇ ਵਾ? ਨਹੀਂ, ਰੋਟੀਆਂ ਬਣਦੀਆਂ ਉਹੀ ਮਤਲਬ। ਗਾਇਸ ਐਕਚੁਅਲ ਚ ਹਨੇਰਾ ਵਾ ਤੇ ਤਾਂ ਕਰਕੇ। ਹਾਂ ਹੋ ਗਈ ਲੋ। ਇੱਧਰ ਫੁਲਕੇ ਬਣਦੇ ਪਏ ਵਾ। ਹਨੇਰਾ ਜਿਹਾ ਹੋ ਗਿਆ, ਪਤਾ ਨਹੀਂ ਕਿਉਂ। ਆ ਗਾਇਸ ਚਾਵਲ ਬਣੇ ਮੇਰੇ ਫੇਵਰਟ ਆ, ਦਹੀਂ ਵਾ। ਨਹੀਂ ਚੱਲੀ ਲੈ ਜਾ। ਤੇ ਹਜੇ ਇੱਧਰ ਰੋਟੀ ਬਣਦੀ। ਹੁਣ ਆਪਾਂ ਲੰਗਰ ਛਕਾਉਣ ਲੱਗੇ ਆ ਜੀ ਭਗਤਾਂ ਨੂੰ ਪਹਿਲਾਂ, ਫਿਰ ਤੁਹਾਨੂੰ ਪਤਾ ਹੀ ਆ ਕਿ ਨਾਲ ਹੀ ਗਾਇਸ ਉਧਰ ਛਕਾਉਣ ਦਾ ਪਏ ਜੀ, ਨਾਲ ਹੀ ਕੰਜਕ। ਮੇਰੀ ਸਿਸਟਰ ਵੇਖੋ, ਮੇਰੀ ਮਹਿੰਦੀ ਲਾਈ ਦਿੰਦੀ। ਤੁਹਾਨੂੰ ਜਾਚ ਹੈ ਸਾਰੀ?
ਹਾਂਜੀ।
ਤੀ ਕਿਹੜੀ ਲਾਈ ਜਾ ਆਪਣੇ?
ਮੈਂ ਖੁਦ ਨਹੀਂ ਲਾਈ, ਮੈਂ ਕੁੜੀ ਤੋਂ ਲਵਾਈ ਕਿਸੇ ਤੋਂ।
ਬਟ ਇਹਦੀ ਮਹਿੰਦੀ ਬ- ਬਹੁਤ ਸੋਹਣੀ ਹੁੰਦੀ। ਕਿਸੇ ਨੇ ਡੀਐਮ ਕਰਨਾ ਹੋਗਾ ਤੇ ਇਹਨੂੰ ਕਰ ਲਿਓ। ਵਿਖਾ ਦਿਓ ਆਪਣਾ ਫੇਸ। ਕਿੰਨੇ ਪੈਸੇ ਲਓਗੇ ਦੱਸ?
ਮਹਿੰਦੀ ਦੇ ਹਿਸਾਬ ਨਾਲ।
ਮਹਿੰਦੀ ਦੇ ਹਿਸਾਬ ਨਾਲ ਜੀ। ਗਾਇਸ ਸੱਚੀ ਨਹੀਂ ਬਹੁਤ ਸੋਹਣੀ ਲੱਗਦੀ ਹੁੰਦੀ ਹਮੇਸ਼ਾ ਇਹਦੀ ਮਹਿੰਦੀ ਨਾ, ਇੰਨੀ ਸੋਹਣੀ ਲੱਗਦੀ ਹੁੰਦੀ ਨਾ ਜਦੋਂ ਵੇਖੇ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਹੁਣ ਵੀ ਵੇਖੋ ਫਟਾਫਟ ਹੀ ਲਾਤੀ ਵਾ, ਬਾਕੀ ਮਹਿੰਦੀ ਨਹੀਂ ਹੁਣ ਹੈਗੀ ਸੀ। ਇੱਧਰ ਸਾਡਾ ਨਾਨਾ ਵੇਖੋ ਜੀ ਲੰਗਰ ਛਕਾਉਣ ਦੇ, ਵਰਤਾਉਣ ਦੇ ਸਾਰੇ ਬੰਨੇ। ਤੇ ਆਪਾਂ ਮਹਿੰਦੀ ਲਾਉਣ ਦੀ। ਹਾਂਜੀ, ਖਾਣ ਦੀ ਰੋਟੀ। ਹੈਲੋ ਮੈਡਮ ਜੀ, ਹੈਲੋ ਹੈਲੋ, ਕੈਸੇ ਹੋ? ਤੇ ਇੱਧਰ ਕੁਲਚੇ ਬਣਦੇ ਆ ਤੇ ਇੱਧਰ ਪਕੌੜੇ ਗੋਭੀ ਵਾਲੇ ਬਣਦੇ। ਹੈਲੋ ਅੰਕਲ ਜੀ।
ਤੇ ਗਾਇਸ ਪਾਲਕ ਵਾਲੇ ਵੀ ਬਹਾਨੇ ਵਾ, ਦੋਵੇਂ ਬਹਾਨੇ ਵਾ, ਪਾਲਕ ਵਾਲੇ ਵੀ, ਗੋਭੀ ਵਾਲੇ ਵੀ। ਤੇ ਵੇਖ ਸਕਦੇ ਜੋ ਅੰਕ ਤੇ ਜਗਰਾਤਾ ਸ਼ੁਰੂ ਹੋ ਚੱਲਿਆ ਵਾ। ਵੇਖ ਸਕਦੇ ਜੋ ਭਗਤ ਸਾਡੇ ਬਹਿ ਗਏ ਵਾ। ਮੰਮੀ ਵੇਖੋ ਮੇਰੀ ਫੋਨ ਲਾਉਂਦਾ ਵੀ ਆਪਣੇ ਕਾਕੇ ਨੂੰ, ਕਾਕਾ ਨੀ ਮੁੰਡਾ ਯਾ ਮੈਂ। ਤੇ ਗਾਇਸ ਵੇਖੋ ਮੱਥਾ ਟੇਕਣ ਦਾ। ਹਾਂ, ਆ ਜੀ ਸਾਡਾ ਪਾਪਾ। ਹੈਲੋ ਪਾਪਾ। ਆਇਆ ਜੀ ਪੂਰੀ। ਹਾਂ, ਸਹੀ ਗੱਲ ਈ। ਗਾਇਸ ਮਾਤਾ ਦੀ ਜੋਤ ਵੇਖ ਸਕਦੇ ਜੋ, ਪ੍ਰਸ਼ਾਦ ਦੇਂਦੇ ਇੱਧਰ ਸਾਰਿਆਂ ਨੂੰ। ਜਗਰਾਤਾ ਸ਼ੁਰੂ ਹੋ ਗਿਆ ਵਾ। ਆ ਸਾਰੇ ਭਗਤ ਆ, ਸੰਗਤ ਬਹਿ ਗਈ ਵਾ, ਵੇਖ ਸਕਦੇ। ਫਿਰ ਪੀੜਾ ਹੁੰਦੇ ਹਨ।
ਜਦੋਂ ਮੇਰੀ ਮਾਂ ਨੇ ਲੰਘਣਾ। ਮੈਂ ਤੇ ਫੁੱਲਾਂ ਦਾ ਸਜਾਤਾ ਉਹਨਾਂ ਰਾਵਾਂ ਨੂੰ, ਜਦੋਂ ਮੇਰੀ ਮਾਂ ਨੇ ਲੰਘਣਾ। ਮੈਂ ਤੇ ਫੁੱਲਾਂ ਦਾ ਸਜਾਤਾ ਉਹਨਾਂ ਰਾਵਾਂ ਨੂੰ, ਜਦੋਂ ਮੇਰੀ ਮਾਂ।